ਇੱਕ ਜ਼ਰੂਰੀ ਮੈਂ ਬੇਨਤੀ ਕਰਨੀ ਹੈ, ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਛੋਟੇ ਛੋਟੇ ਬੱਚੇ, ਹੁਣ ਜਲੰਧਰ ਬਹੁਤ ਵੱਡਾ ਕਾਂਡ ਇੱਕ ਹੋਇਆ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, 13 ਸਾਲ ਦੀ ਬੱਚੀ ਨੂੰ ਉਹਨਾਂ ਨੇ ਗਲਤ ਹਰਕਤ ਕਰਕੇ ਜੋ ਮੌਤ ਦੇ ਘਾਟ ਉਤਾਰਿਆ ਹੈ। ਆਪਣੇ ਬੱਚਿਆਂ ਨੂੰ ਆਪਣੇ ਕੋਲ ਹੀ ਰੱਖਿਆ ਕਰੋ। ਅੱਜ ਕੱਲ੍ਹ ਮਾਹੌਲ ਹੀ ਨਹੀਂ ਹੈ ਕਿਸੇ ਦੇ ਘਰ ਭੇਜਣ ਦਾ। ਇਹ ਜ਼ਰੂਰੀ ਮੇਰੀ ਬੇਨਤੀ ਹੈ, ਕਿਉਂਕਿ ਜੇ ਬੱਚਿਆਂ ਨੂੰ ਪਿਆਰ ਕਰਦੇ ਹੋ, ਆਪਣੇ ਕੋਲ ਹੀ ਰੱਖੋ। ਅੱਜ ਕੱਲ੍ਹ ਮਾਹੌਲ ਹੀ ਨਹੀਂ ਹੈ ਏਦਾਂ ਦਾ ਕਿ ਆਪਾਂ ਕਿਸੇ ਰਿਸ਼ਤੇਦਾਰ ਘਰ ਦੇ ਭੇਜ ਦਈਏ, ਕਿਸੇ ਆਂਢੀ ਗੁਆਂਢੀ ਦੇ ਭੇਜ ਦਈਏ। ਇਹ ਸਭ ਨੂੰ ਬੇਨਤੀ ਹੈ, ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਉਹ ਬੱਚੀ 13 ਸਾਲ ਦੀ ਇੰਨੀ ਸੋਹਣੀ ਬੱਚੀ ਸੀ ਤੇ ਉਹ ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਸ ਬੰਦੇ ਨੇ ਕੀਤਾ ਹੈ, ਉਹ ਬੰਦਿਆਂ ਦਾ ਕੋਈ ਧਰਮ ਨਹੀਂ ਹੁੰਦਾ। ਜੇ ਹੁਣ ਮੁਸਲਮਾਨਾਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਇਹ ਸ਼ਹਾਦਤ ਦਿੱਤੀ ਹੈ, ਸੀਸ ਕਲਮ ਕੀਤਾ ਹੈ, ਉਹ ਮੁਸਲਮਾਨ ਸੀ। ਤੇ ਆਹ ਹੁਣ ਜਦੋਂ ਨਗਰ ਕੀਰਤਨ ਨਿਕਲਦਾ ਹੈ ਦੁੱਖ ਨਿਵਾਰਨ ਸਾਹਿਬ ਤੋਂ, ਜਦੋਂ ਫੀਲਡਗੰਜ ਪਹੁੰਚਦਾ ਹੈ, ਫਿਰ ਉਹੀ ਮੁਸਲਮਾਨ ਨੇ ਜਿਹੜੇ ਫੁੱਲ ਦੀ ਵਰਖਾ ਕਰਦੇ ਹੈ, ਤਾਂ ਉਹ ਵੀ ਮੁਸਲਮਾਨ ਨੇ। ਜਿਹੜਾ ਮਾੜਾ ਕੰਮ ਕਰੇ, ਉਹਦਾ ਦੀਨ ਮਜ਼ਹਬ ਨਹੀਂ ਹੁੰਦਾ, ਫਿਰ ਉਹਦਾ ਕੋਈ ਮਜ਼ਹਬ ਨਹੀਂ ਹੁੰਦਾ। ਜੇ ਕੋਈ ਹਿੰਦੂ ਮਾੜਾ ਕੰਮ ਕਰੇ, ਫਿਰ ਸਾਰੀ ਹਿੰਦੂ ਕਮਿਊਨਿਟੀ ਨੂੰ ਨਹੀਂ ਬਦਨਾਮ ਕਰਨਾ। ਉਹ ਜਿਹਨੇ ਕੀਤਾ ਹੈ, ਉਹਦੀ ਗਲਤੀ ਹੈ। ਜੇ ਸਿੱਖ ਨੇ ਕੀਤਾ ਹੈ, ਉਹ ਬੰਦੇ ਦੀ ਗਲਤੀ ਹੈ। ਜੇ ਕਿਸੇ ਮੁਸਲਮਾਨ ਨੇ ਕੀਤਾ ਹੈ, ਉਹ ਬੰਦੇ ਦੀ ਗਲਤੀ ਹੈ। ਕਿਸੇ ਵਿਅਕਤੀ ਵਿਸ਼ੇਸ਼ ਨੂੰ ਆਪਾਂ ਬਦਨਾਮ ਨਾ ਕਰੀਏ। ਜੇ ਕਿਸੇ ਹਿੰਦੂ ਵੀਰ, ਮੁਸਲਮਾਨ, ਕਿਸੇ ਨੂੰ ਵੀ, ਹੁਣ ਉਹ ਵੀ ਮੁਸਲਮਾਨ ਨੇ, ਉਹ ਜਿਹੜੇ ਗੁਰੂ ਘਰ ਵੀ ਆਉਂਦੇ ਨੇ, ਮੱਥਾ ਵੀ ਟੇਕਦੇ ਨੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਮੰਨਦੇ ਨੇ। ਅਸੀਂ ਹਰ ਜਗ੍ਹਾ ਜਾਂਦੇ ਹਾਂ। ਤੁਸੀਂ ਪਾਕਿਸਤਾਨ ਚਲੇ ਜਾਓ, ਮੈਂ ਪਾਕਿਸਤਾਨ ਵੀ ਗਿਆ, ਜਦੋਂ ਨਨਕਾਣਾ ਸਾਹਿਬ ਆਪਾਂ ਕੀਰਤਨ ਕੀਤਾ ਸੀ, ਉੱਥੇ ਬੜੇ ਮੁਸਲਮਾਨ ਆਉਂਦੇ ਨੇ, ਮੱਥੇ ਵੀ ਟੇਕਦੇ ਨੇ, ਬੜੇ ਆਉਂਦੇ ਨੇ, ਉੱਥੇ ਹੈ ਹੀ ਸਾਰੇ ਮੁਸਲਮਾਨ ਨੇ। ਜਿਹੜੀ ਸਿੱਖਾਂ ਦੀ ਗਿਣਤੀ ਉੱਥੇ ਕਿੰਨੀ ਹੋਏਗੀ? 10% ਹੋਏਗੀ, 15% ਹੋਏਗੀ। ਹਿੰਦੂਆਂ ਦੀ ਵੀ ਇੰਨੀ ਹੋਏਗੀ, 15-20% ਹੋਏਗੀ, ਮਗਰ 80% ਤਾਂ ਮੁਸਲਮਾਨ ਹੀ ਨੇ ਉੱਥੇ। ਸਾਰੇ ਵਧੀਆ ਢੰਗ ਨਾਲ ਰਹਿ ਰਹੇ ਨੇ। ਇਸੇ ਕਰਕੇ ਕੋਈ ਨਾ ਕੋਈ ਸ਼ਰਾਰਤ ਗੰਦੀ ਕਰੇ, ਅਸੀਂ ਉਹਨੂੰ ਭੰਡੀਏ। ਜਿਹਨੇ ਕੀਤਾ, ਪਹਿਲਾਂ ਤਾਂ ਆਪਾਂ ਆਪਣੇ ਬੱਚਿਆਂ ਦਾ ਆਪ ਧਿਆਨ ਰੱਖੀਏ। ਆਪਣੇ ਜਿਹੜੇ ਬੱਚੇ ਹੀਰੇ ਲਾਲ ਨੇ, ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੀਏ, ਕਿਉਂਕਿ ਮਾਂ ਪਿਓ ਨੂੰ ਬੜਾ ਡਰ ਲੱਗਦਾ ਇਹ ਚੀਜ਼ ਦਾ। ਬੱਚਿਆਂ ਨੂੰ ਪਾਲਣਾ ਸੌਖਾ ਨਹੀਂ ਹੈ। ਸਕੂਲਾਂ ਦੀਆਂ ਫੀਸਾਂ ਕਿੰਨੀਆਂ ਦੇਣੀਆਂ, ਕਿੰਨੇ ਖਰਚੇ ਹੋਣੇ, ਕਿੰਨਾ ਕੁਝ ਕਰਕੇ ਹਾਰ ਕੇ ਬੱਚਾ ਜਵਾਨ ਹੁੰਦਾ। ਚਲੋ, ਮੈਂ ਪੈਸੇ ਦੀ ਗੱਲ ਨਹੀਂ ਕਰਦਾ, ਸਭ ਨਾਲ ਵੱਡੀ ਗੱਲ ਹੁੰਦੀ ਹੈ ਸਾਡੇ ਜਿਹੜੇ ਹੀਰੇ ਲਾਲ ਨੇ, ਇਹਨਾਂ ਨੂੰ ਸੰਭਾਲ ਕੇ ਰੱਖੀਏ, ਕਿਉਂਕਿ ਹੈਵਾਨੀਅਤ ਬੰਦੇ ਜਿਹੜੇ ਉਹ ਜਗ੍ਹਾ ਜਗ੍ਹਾ ਘੁੰਮੀ ਜਾਂਦੇ ਨੇ। ਜਿਹੜੇ ਹੈਵਾਨੀਅਤ ਬੰਦੇ ਨੇ, ਭੁੱਖੇ ਨੇ, ਗੰਦੇ ਲੋਕ ਨੇ, ਉਹ ਜਗ੍ਹਾ ਜਗ੍ਹਾ ਘੁੰਮੀ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸਾਰਿਆਂ ਦੇ ਸਿਰਾਂ ਉੱਤੇ ਮਿਹਰਾਂ ਭਰਿਆ ਹੱਥ ਰੱਖੋ, ਸਾਰਿਆਂ ਦੇ ਸਿਰਾਂ ਉੱਤੇ ਮਿਹਰਾਂ ਭਰਿਆ ਹੱਥ ਰੱਖੋ। ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਸਭੇ ਜੀਅ ਸਮਾਲ ਆਪਣੀ ਮਿਹਰ ਕਰ। ਮਾਲਕ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ